ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਆਪਣਾ ਬਿੱਟੂ ਚੱਲ ਗਿਆ ਸੀ ਪਿੰਡ, ਉਹਦੇ ਘਰੇ ਹੈਗਾ ਵਿਆਹ, ਤੇ ਹੁਣ ਸਾਰੇ ਕੰਮ ਧੰਦੇ ਆਪਾਂ ਨੂੰ ਦੇਖਣੇ ਪੈਂਦੇ ਨੇਗੇ। ਤੇ ਅੱਜ ਸਭ ਤੋਂ ਪਹਿਲਾਂ ਆਪਾਂ ਪੱਟਣਾ ਹੈ ਖੇਤ ਚਾਰ। ਤੇ ਜਿੰਨੀ ਮਰਜ਼ੀ ਠੰਡ ਹੋਵੇ, ਜਦੋਂ ਆਪਾਂ ਬਸ ਚਾਰ ਪੱਟਣ ਆ ਜਾਈਏ, ਫਿਰ ਗਰਮੀ ਆਉਣ ਲੱਗ ਜਾਂਦੀ ਇੱਥੇ, ਕਿਉਂਕਿ ਚਾਰ ਗਰਮ ਹੁੰਦਾ ਹੈਗਾ ਤੇ ਜਦੋਂ ਇਹਨੂੰ ਪੱਟਦੇ ਹਾਂ, ਵਿੱਚੋਂ ਗਰਮ ਗਰਮ ਨਿਕਲਦਾ ਇਹ। ਤੇ ਹੁਣ ਪੱਟਾਂਗੇ ਚਾਰ, ਤੇ ਇਸ ਤੋਂ ਬਾਅਦ ਆਪਾਂ ਅੱਜ ਕਾਲਜ ਵੀ ਜਾਣਾ ਪੇਪਰ ਦੇਣ। ਤੇ ਨਾਲੇ ਅੱਜ ਪੇਪਰ ਆ ਆਪਣਾ BA ਦਾ। ਵੈਸੇ ਤਾਂ ਊਂ ਪੰਜਵਾਂ ਪੇਪਰ ਬਣਦਾ ਤੇ ਪਰ ਜਿਹੜੇ ਮੇਜਰ ਸਬਜੈਕਟ ਨੇ ਉਹਨਾਂ ਦੇ ਹਿਸਾਬ ਨਾਲ ਆਪਣਾ ਪਹਿਲਾ ਹੈਗਾ, ਕਿਉਂਕਿ ਪਹਿਲਾਂ ਜਿਹੜੇ ਤਿੰਨ ਚਾਰ ਹੋਏ ਨੇ ਉਹ ਤਾਂ ਜਸਟ ਦੂਸਰੇ ਹੁੰਦੇ ਨੇ, ਜਿਹੜੇ ਆਪਣੇ ਮਾਈਨਰ ਹੈਗੇ ਉਹ ਸੀਗੇ। ਤੇ ਉਹ ਤਾਂ ਐਤਕੀ ਨਵੇਂ ਸਬਜੈਕਟ ਦਿੱਤੇ ਨੇ ਸਾਰਿਆਂ ਨੂੰ, ਪਹਿਲਾਂ ਤਾਂ ਹੁੰਦੇ ਨਹੀਂ ਸੀ ਇਹ। ਤੇ ਹੁਣ ਪਹਿਲਾਂ ਪੱਟਾਂਗੇ ਆਪਾਂ ਚਾਰ, ਫਿਰ ਚੱਲਾਂਗੇ ਘਰੇ, ਤੇ ਘਰੇ ਜਾ ਕੇ ਮੱਝਾਂ ਨੂੰ ਪਾਣੀ ਪਿਆ ਕੇ, ਗੋਹਾ ਵਗੈਰਾ ਸਿੱਟ ਕੇ ਫਿਰ ਚੱਲਾਂਗੇ ਆਪਾਂ ਤਿਆਰ ਹੋ ਕੇ ਕਾਲਜ। ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ ਦੇ ਵਿੱਚ। ਲਓ ਜੀ, ਤੇ ਚਾਰ ਆਪਾਂ ਪੱਟ ਲਿਆ, ਬੋਰੀਆਂ ਵਗੈਰਾ ਧਰ ਲਈਆਂ ਰੇੜੇ ਦੇ ਵਿੱਚ। ਪੰਜ ਬੋਰੀਆਂ ਪੱਟ ਲਈਆਂ ਤੇ ਤਿੰਨ ਕੁ ਬੋਰੀਆਂ ਘਰੇ ਪਈਆਂ ਨੇ ਅੱਜ। ਕੱਲ੍ਹ ਵੱਧ ਪੱਟਿਆ ਗਿਆ ਸੀ ਮੈਥੋਂ, ਉਹ ਬਚ ਗਿਆ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਉਧਰ ਖੜਾ ਆਪਣਾ ਬਲਦ, ਪਹਿਲਾਂ ਰੇੜਾ ਮੋੜ ਲਈਏ, ਫਿਰ ਬਲਦ ਜੋੜਾਂਗੇ। ਹਾਂਜੀ, ਤੇ ਰੇੜਾ ਆਪਾਂ ਜੋੜ ਲਿਆ ਤੇ ਚੱਲਦੇ ਹਾਂ ਘਰ ਵੱਲ ਨੂੰ। ਤੇ ਇੱਧਰ ਆ ਗਈ ਆਪਣੇ ਪਿੰਡ ਦੀ ਮੰਡੀ, ਤੇ ਜਦੋਂ ਜੀਰੀਆਂ ਵਗੈਰਾ ਚੱਕੀਆਂ ਗਈਆਂ ਤੇ ਸਾਰੀਆਂ ਪਿੰਡ ਦੀਆਂ ਬੁੜੀਆਂ ਇੱਥੇ ਪਾਥੀਆਂ ਪੱਥਦੀਆਂ ਨੇਗੀਆਂ। ਸਾਰੇ ਜਣਿਆਂ ਦਾ ਥੋੜਾ ਥੋੜਾ ਥਾਂ ਰੋਕ ਲੈਂਦੇ ਨੇ ਪਹਿਲਾਂ, ਫਿਰ ਪਾਥੀਆਂ ਪੱਥਦੀਆਂ ਨੇ, ਫਿਰ ਸਿਆਲੋ ਸਿਆਲ। ਇਹ ਮਤਲਬ ਅਗਲੇ ਸਾਲ ਲਈ ਨੇ ਪਾਥੀਆਂ। ਆਪਣੇ ਘਰੇ ਵੀ ਗਾਰਾ ਤੁਹਾਨੂੰ ਦਿਖਾਊਂ ਬਲੌਗ ਦੇ ਵਿੱਚ ਵੀ ਇੱਕ ਸਾਲ ਦੀਆਂ ਪਾਥੀਆਂ ਜਮ੍ਹਾਂ ਰੱਖਦੀਆਂ ਨੇ ਬੁੜੀਆਂ ਘਰੇ। ਦੇਖੋ, ਹਾਲੇ ਤਾਂ ਥੋੜਾ ਕੰਮ ਚੱਲਿਆ ਚੱਲਿਆ, ਮੰਡੀ ਫੁੱਲ ਭਰ ਜੂ ਪਾਥੀਆਂ ਨਾਲ। ਚੱਲ। ਹਾਂਜੀ, ਤੇ ਆਪਾਂ ਤਿਆਰ ਹੋ ਗਏ ਸੀਗੇ ਤੇ ਤਿਆਰ ਹੋ ਕੇ ਹੁਣ ਚੱਲਦੇ ਆਪਾਂ ਕਾਲਜ ਨੂੰ। ਤੇ ਹੱਕ ਲਿਆ ਘਰੋਂ ਮੋਟਰਸਾਈਕਲ। ਚਲੋ ਜੀ, ਮਿਲਦੇ ਆ ਕਾਲਜ ਜਾ ਕੇ ਇਹ ਤੋਂ ਬਾਅਦ। ਥੋੜਾ ਲੇਟ ਵੀ ਹੋ ਗਏ। ਲਓ ਜੀ, ਤੇ ਪਹੁੰਚ ਗਏ ਆਪਾਂ ਕਾਲਜ। ਤੇ ਅੱਜ ਫੇਰ ਆਪਣਾ 30 ਨੰਬਰ ਕਮਰੇ ਦੇ ਵਿੱਚ ਪੇਪਰ ਹੈਗਾ, ਉਹ ਪਹਿਲੇ ਰੂਮ ਦੇ ਵਿੱਚ। ਤੇ ਬੈਲੀ ਆਪਣੇ ਨਾਲ ਆ ਜਸਨ। ਅੱਜ ਇਕੱਠ ਥੋੜਾ ਜ਼ਿਆਦਾ ਕਿਉਂਕਿ ਅੱਜ ਸਾਰੀਆਂ ਕਲਾਸਾਂ ਦਾ ਪੇਪਰ ਹੈਗਾ। ਦਿਖਾਉਣਾ ਤੁਹਾਨੂੰ।
ਲਓ ਜੀ, ਤੇ ਸਾਰੇ ਮੁੰਡੇ ਵੜ ਗਏ ਅੰਦਰ ਕਲਾਸਾਂ 'ਚ ਤੇ ਹੁਣ ਮੈਂ ਤੇ ਜਸਨ ਵੀ ਜਾ ਰਹੇ ਹਾਂ। ਸਾਡਾ ਹੈਗਾ ਅੱਜ ਟੌਪ ਫਲੋਰ ਤੇ ਪੇਪਰ, ਤੇ ਉੱਥੋਂ ਪੇਪਰ ਤੇ ਫਿਰ ਫੋਨ ਸਾਡੇ ਬੈਗਾਂ 'ਚ ਹੋ ਜਾਣਗੇ, ਜਮ੍ਹਾਂ ਕਰਾ ਦੇਣਗੇ। ਤੇ ਹੁਣ ਬਸ ਜਮ੍ਹਾਂ ਪਹੁੰਚ ਗਏ ਅਸੀਂ ਟੌਪ ਫਲੋਰ ਤੇ। ਓਕੇ ਜੀ। ਲਓ ਜੀ, ਤੇ ਟਾਈਮ ਹੋ ਗਏ 4:30 ਤੇ ਪੇਪਰ ਆਪਾਂ ਕਰ ਆਂਦਾ, ਸਾਰਾ ਵਧੀਆ ਹੋ ਗਿਆ ਪੇਪਰ, ਸੌਖਾ ਹੀ ਸੀ, ਕੋਈ ਜ਼ਿਆਦਾ ਔਖਾ ਹੈ ਨਹੀਂ ਸੀਗਾ। ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਤੇ ਜਾਂਦੇ ਹਾਂ ਮੋਟਰਸਾਈਕਲ ਵਾਲੀ ਸਾਈਡ। ਉਹ ਖੜਾ ਸਾਹਮਣੇ ਆਪਣਾ ਮੋਟਰਸਾਈਕਲ। ਇਹ ਆ ਗਿਆ ਆਪਣਾ ਕਾਲਜ। ਲਓ ਜੀ, ਤੇ ਚੱਲੇ ਆਪਾਂ ਘਰ ਨੂੰ। ਇਹ ਆ ਗਿਆ ਗੇਟ ਕਾਲਜ ਦਾ। ਹਾਂਜੀ, ਤੇ ਆਪਾਂ ਪਹੁੰਚ ਗਏ ਭੀਖੀ ਤੇ ਸਾਨੂੰ ਹੁਣ ਥੋੜੀ ਥੋੜੀ ਲੱਗੀ ਆ ਭੁੱਖ, ਕਿਉਂਕਿ 4:45 ਹੋ ਗਏ ਟਾਈਮ। ਤੇ ਇੱਥੇ ਖਾਵਾਂਗੇ ਅਸੀਂ 20-20 ਰੁਪਏ ਦੇ ਗੋਲ ਗੱਪੇ ਤੇ ਫਿਰ ਇਹ ਆਪਦੇ ਪਿੰਡ ਜਾਊਗਾ ਇੱਥੋਂ ਤੇ ਮੈਂ ਆਪਦੇ ਪਿੰਡ ਜਾਊਂਗਾ। ਇਹ ਹੈਗਾ ਜੀ ਆਪਣਾ ਸ਼ਹਿਰ ਭੀਖੀ ਤੇ ਇੱਥੋਂ ਆਪਣਾ ਪਿੰਡ 9 ਕਿਲੋਮੀਟਰ ਦੂਰ ਤੇ ਹੈਗਾ। ਤੇ ਆਹ ਮਿੱਤਰ ਦੀ ਦੁਕਾਨ ਆਪਣੇ ਦੀ, ਪਰਦੇ ਵਾਲੇ ਦੀ, ਪਾਣੀਪਤ ਹੈਂਡਲੂਮ, ਇਹ ਨਾਲ ਪੜ੍ਹਿਆ ਸਾਡੇ। ਇਹ 10ਵੀਂ 'ਚ ਜਾ ਕੇ ਇਹਦੀਆਂ ਬ੍ਰੇਕਾਂ ਲੱਗ ਗਈਆਂ ਤੇ ਉਸ ਤੋਂ ਬਾਅਦ ਅਸੀਂ ਇਹ ਅਲੱਗ ਹੋ ਗਿਆ, ਬਸ ਇਹਨੇ ਆਪਦਾ ਦੁਕਾਨਦਾਰੀ 'ਚ ਪੈ ਗਿਆ। ਤੇ ਆਪਣੇ ਪਿੱਛੇ ਆਪਣਾ ਮਾਸਟਰ ਵੀ ਆ ਰਿਹਾ ਇੱਕ, ਅਰੇ ਉਹ ਆਉਂਦਾ। ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਪਿੰਡ ਤੇ ਉਹ ਸਾਹਮਣੇ ਆ ਗਿਆ ਆਪਣਾ ਪਿੰਡ। ਤੇ ਟਾਈਮ ਵੀ ਕਾਫੀ ਹੋ ਗਿਆ ਤੇ 5:30 ਤੋਂ ਉੱਪਰ ਹੋ ਗਿਆ ਟਾਈਮ। ਤੇ ਘਰੇ ਜਾ ਕੇ ਧਾਰਾਂ ਤਾਂ ਮੈਨੂੰ ਲੱਗਦਾ ਡੈਡੀ ਨੇ ਚੋ ਲੀਆਂ ਹੋਣੀਆਂ ਵਾ ਜਾਂ ਚੋਈ ਜਾਂਦਾ ਹੋਊਗਾ। ਤੇ ਅੱਜ ਪਾਉਣੀ ਇੱਕ ਮੱਝਾਂ ਨੂੰ ਪੱਲੀ, ਕਿਉਂਕਿ ਠੰਡ ਹੋ ਜਾਂਦੀ ਆ ਹੁਣ ਰਾਤ ਨੂੰ। ਤੇ ਆਹ ਗਈ ਆਪਣੀ ਕਣਕ, ਬਿਲਕੁਲ ਇੱਕ ਨੰਬਰ ਆ, ਕੋਈ ਐ ਨਹੀਂ ਆ ਵੀ ਸੁੰਡ ਵਗੈਰਾ ਪਿਆ ਜਾਂ ਕੁਛ ਹੋਰ। ਇੱਧਰ ਮੰਡੀ ਆ ਗਈ, ਉਹ ਸਾਹਮਣੇ ਘਰ ਆ ਗਿਆ ਆਪਣੇ। ਚੱਲਦੇ ਆ ਜੀ ਹੁਣ ਘਰ ਨੂੰ, ਮਿਲਦੇ ਆ ਘਰੇ ਜਾ ਕੇ। ਲਓ ਜੀ, ਤੇ ਮੱਝਾਂ ਨੂੰ ਪਾਤੀਆਂ ਅਸੀਂ ਪੱਲੀਆਂ।
ਇਹ ਬਣਾਤਾ ਬਰਾਂਡਾ ਜਮਾਂ ਇੱਕ ਨੰਬਰ ਇਹਨਾਂ ਦਾ, ਕੱਟੇ ਕੱਟੀਆਂ ਦਾ। ਇਹਨੂੰ ਫਿਕਸ ਕਰਤਾ ਪੱਕਾ ਹੀ, ਤੇ ਇਹਨੂੰ ਚੱਕ ਲਿਆ ਕਰਾਂਗੇ ਇੱਥੋਂ, ਸਵੇਰੇ ਬਾਹਰੇ ਕੱਢ ਲਿਆ ਕਰਾਂਗੇ, ਨਾਲੇ ਅੰਦਰ ਕਰ ਦਿਆ ਕਰਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਡੇਅਰੀ 'ਚ ਦੁੱਧ ਪਾਉਣ, ਤੇ ਸਵੇਰ ਵਾਲੇ ਕੱਖ ਆਪਾਂ ਪਾਤੇ। ਚੱਕੀ ਇੱਕ ਇੰਨੀ 97 ਕੋਡ। ਚੱਲੇ ਆਪਾਂ ਡੇਅਰੀ ਵੱਲ ਨੂੰ, ਪਾ ਕੇ ਦੁੱਧ ਕਰਾਂਗੇ ਸਲਾਹ ਆਪਾਂ ਸਰਹੰਦ ਬਾਰੇ ਵੀ ਕੌਣ ਕੌਣ ਜਾਣਗੇ ਆਪਣੇ ਨਾਲ ਟਰਾਲੀ ਦੇ ਵਿੱਚ ਫਤਿਹਗੜ੍ਹ ਸਾਹਿਬ, ਵੀ ਫਿਰ ਉਸ ਹਿਸਾਬ ਨਾਲ ਟਰਾਲੀ ਦਾ ਅਰੇਂਜਮੈਂਟ ਕਰਾਂਗੇ ਵੀ ਵੱਡੀ ਟਰਾਲੀ ਜਾਂ ਛੋਟੀ ਟਰਾਲੀ। ਟਰੈਕਟਰ ਦੀ ਵੀ ਸਿਲੈਕਸ਼ਨ ਹੋ ਗਈ ਵੀ ਕਿਹੜਾ ਲੈ ਕੇ ਜਾਣਾ ਵਾ, ਜਲਦੀ ਤੁਹਾਨੂੰ ਦੱਸਾਂਗੇ ਤੇ ਫਿਰ ਉਹਦਾ ਕਰਾਂਗੇ ਤਿਆਰ ਉਹਨੂੰ। ਜਮਾਂ।
ਫੋਟੋ ਖਿੱਚ ਲਿਆ।
ਲਓ ਜੀ, ਪਹੁੰਚ ਗਏ ਆਪਾਂ ਡੇਅਰੀ 'ਚ। ਕਿਉਂ ਇਹਨੇ ਮਿੱਤਰ ਆਪਣੇ।
ਲਓ ਜੀ। ਹੋਰ ਠੀਕ ਹੈ ਜੀ ਉਰੇ?
ਹਾਂਜੀ ਹਾਂਜੀ, ਵਧੀਆ ਜੀ। ਲਓ ਜੀ, ਤੇ ਆਪਾਂ ਦੁੱਧ ਪਾ ਆਂਦਾ ਤੇ ਹੁਣ ਚੱਲਦੇ ਆ ਘਰ ਨੂੰ। ਤੇ ਸਾਰੇ ਕੰਮ ਧੰਦੇ ਆਪਣੇ ਅੱਜ ਨਿਬੜ ਗਏ। ਤੇ ਬਲੌਗ ਦੀ ਆਪਾਂ ਜੀ ਕਰਦੇ ਹਾਂ ਇੱਥੇ ਹੀ ਸਮਾਪਤੀ, ਮਿਲਦੇ ਆ ਕੱਲ੍ਹ ਨੂੰ ਨਿਊ ਬਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। ਓਕੇ ਜੀ।